ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੌਂਗੋਵਾਲ, ਲੌਂਗੋਵਾਲ ਪਿੰਡ ਸੰਗਰੂਰ ਜ਼ਿਲ੍ਹੇ ਦਾ, ਵੱਡੇ ਪਿੰਡਾਂ 'ਚ ਦੋਸਤੋ ਇਹਦੀ ਗਿਣਤੀ ਹੁੰਦੀ ਹੈ।
ਉਹ ਝੋਟਾ ਖੋਲ ਕੇ।
ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਮੇਰੀ ਦੂਜੀ ਵੀਡੀਓ ਬਾਈ ਕੋਲੋਂ। ਇਹਦੇ ਕੋਲ ਦੋ ਬੁੱਲ ਹੈ ਜਿਨ੍ਹਾਂ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਕੋਈ ਨੀਲੀ ਰਾਵੀ ਨਸਲ ਨੂੰ ਪਸੰਦ ਕਰਦਾ ਉਹ ਜਾਣਦੇ ਹੋਣਗੇ। ਇੱਕ ਤਾਂ ਗੋਲਡਨ ਬੂਰਾ ਲੌਂਗੋਵਾਲ ਦੇ ਨਾਮ ਤੇ ਪੂਰਾ ਚਰਚਾ 'ਚ ਹੈ ਤੇ ਪੂਰੇ ਸੋਹਣੇ ਬੱਚੇ ਉਹਨੇ ਪਾਏ ਹੈ। ਇੱਕ ਬੱਚਾ ਸਾਹਮਣੇ ਵੀ ਤੁਸੀਂ ਉਸ ਬੁੱਲ ਦਾ ਦੇਖ ਸਕਦੇ ਹੋ, ਕੱਟੀ ਇਸ ਮੱਝ ਦੇ ਨਾਲ ਹੈ। ਇਹ ਮੱਝ ਬਾਈ ਨੇ ਵੇਚਣੀ ਹੈ। ਸੋ ਆਪਾਂ ਰਣਜੀਤ ਬਾਈ ਕੋਲ ਆਏ ਹਾਂ ਦੋਸਤੋ, ਤੇ ਅੱਜ ਤੁਹਾਨੂੰ ਦੋ ਨਗ ਦਿਖਾਊਂਗਾ। ਇੱਕ ਝੋਟੀ ਹੋਰ ਸਾਹਮਣੇ ਖੜੀ ਹੈ। ਦੋਨੇ ਹੀ ਇਦਾਂ ਦੀਆਂ ਮੱਝਾਂ ਹੈ। ਜਿਹੜੀ ਸਾਹਮਣੇ ਝੋਟੀ ਹੈ ਉਹ ਵੀ ਬਾਈ ਦੀ, ਜਿਹੜੀ ਉਹ ਪਹਿਲਾਂ ਤੋਂ ਵੀਰ ਕੋਲ ਆਪਾਂ ਪੁੱਛਾਂਗੇ ਵੀ ਘਰ ਦੀ ਜੰਪ ਵਾਲਾ ਜਾਂ ਖਰੀਦੀ ਸੀਗੀ, ਹਾਲਾਂਕਿ ਇੱਕ ਮੇਲਾ ਜਿੱਤੀ ਹੋਈ ਹੈ। ਤੇ ਜਿਹੜੀ ਇਹ ਮੱਝ ਹੈ ਇਹ ਵੀ ਬਾਈ ਨੇ ਘਰੇ ਚੋਈ ਹੋਈ ਹੈ। ਸੋ ਆਓ ਡਿਟੇਲ ਪੁੱਛੀਏ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਨਗ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਬਾਈ ਦਾ ਮੈਂ ਸਕਰੀਨ ਤੇ ਚਲਾ ਦੇਣਾ। ਕੱਟੀ ਇਦਾਂ ਦੀ ਹੈ ਦੋਸਤੋ ਵੀ ਮਾਰਕਿੰਗ ਵਾਲੇ ਪੱਖ ਤੋਂ, ਢਾਂਚੇ ਵਾਲੇ ਪੱਖ ਤੋਂ ਤੁਹਾਨੂੰ ਮੇਲੇ 'ਚ ਖੜਾਊਗੀ। ਬਾਕੀ ਤੁਸੀਂ ਆਪਦੀ ਸਮਝ ਵਰਤ ਲਿਓ, ਜੇ ਜੋ ਚੀਜ਼ ਮੈਨੂੰ ਸਾਹਮਣੇ ਦਿਸਦੀ ਉਹਦੇ ਬਾਰੇ ਮੈਂ ਤੁਹਾਨੂੰ ਜ਼ਰੂਰ ਕਹਤਾ। ਆਓ ਬਾਈ ਰਣਜੀਤ ਨੂੰ ਮਿਲਦੇ ਆ। ਰਣਜੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਰਣਜੀਤ ਬਾਈ, ਅੱਜ ਆਪਾਂ ਦੋ ਮੱਝਾਂ ਵੇਚਣ ਲੱਗੇ ਹਾਂ।
ਹਾਂ ਵੀਰੇ।
ਇਹ ਤੋਂ ਪਹਿਲਾਂ ਇੱਕ ਇਨਫੋਰਮੇਸ਼ਨ ਦੇਣੀ ਆ ਆਪਾਂ ਵੀ ਕੰਡੇ ਵਾਲੇ ਦਾ ਤੇ ਬੂਰੇ ਦਾ ਸੀਮਨ ਸਟਰਾ ਆਪਣੇ ਕੋਲ ਮਿਲ ਜਾਂਦੇ ਆ?
ਹਾਂ, ਮਿਲ ਜਾਂਦੇ ਆ ਵੀਰੇ। ਥੋੜਾ ਜਿਹਾ ਇੱਕ ਹੀ ਮਾਤਾ ਦਾ ਢਿੱਲੇ ਹੋਣ ਕਰਕੇ ਅਸੀਂ ਮਹੀਨਾ ਉਧਰ ਉਲਝੇ ਰਹੇ, ਹੁਣ ਥੋੜੀ ਸ਼ਾਰਟੇਜ ਆ ਸੀਮਨ ਦੀ, ਅਸੀਂ ਤਿਆਰ ਕਰਵਾਉਣਾਗਾ। ਇਸ ਟਾਈਮ ਆਪਣੇ ਲਵੇ ਨਹੀਂ ਹੈਗੇ, ਪਰ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਮੇਰਾ ਵੀਰ ਚਾਹੇ ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਸਪਲਾਇਰਾਂ ਦੇ ਨੰਬਰ ਦੇ ਦਿਆਂਗੇ।
ਤਿਆਰ ਕਰਵਾ ਲੈਣ। ਠੀਕ ਹੈ, ਜਾਨੀ ਉਹ ਮਿਲ ਜਾਣਗੇ ਹਜੇ ਸੀਮਨ ਤਾਂ ਤੇ ਗਾਂਹ ਆਪਣੇ ਕੋਲ ਆ ਜਾਣਗੇ।
ਹਾਂ ਹਾਂ, ਮਿਲ ਜਾਣਗੇ ਵੀਰੇ, ਆ ਜਾਣਗੇ ਵੀਰੇ।
ਠੀਕ ਹੈ। ਅੱਛਾ ਬਾਈ, ਗੋਲਡਨ ਬੂਰੇ ਦੀ ਇੱਕ ਮੈਂ ਕੱਟੀ ਕਿਹਾ, ਇਹ ਉਸੇ ਬੁੱਲ ਦੀ ਹੈ ਨਾ?
ਹਾਂ ਵੀਰੇ, ਉਸੇ ਦੀ ਹੈ ਇਹ।
ਠੀਕ ਹੈ। ਇਹ ਜਿਹੜੀ ਮੱਝ ਹੈ ਇਹ ਆਪ ਕਿਹੜੀ ਬਲੱਡ ਲਾਈਨ ਚੋਂ ਹੈ?
ਇਹ ਵੀਰੇ ਇਹਦੇ ਬਲੱਡ ਲਾਈਨ ਦਾ ਨਹੀਂ ਆਪਾਂ ਨੂੰ ਪਤਾ, ਆਪਾਂ ਐਵੇਂ ਵੇਚਣ ਦੇ ਮਾਰੇ ਝੂਠ ਮਾਰੀ ਜਾਈਏ।
ਹੂੰ,
ਇਹ ਅਲਬਖਸ਼ ਝੋਟਾ ਜਦੋਂ ਲੈਤਾ ਸੀ, ਉਹਦੇ ਨਾਲ ਇਹ ਕੱਟੀ ਖਰੀਦੀ ਤੀ ਆਪਾਂ ਨੇ ਫਿਰੋਜ਼ਪੁਰ ਤੋਂ।
ਠੀਕ ਹੈ।
ਹਾਂ
ਮਤਲਬ ਇਹ ਜਦੋਂ ਅਲਬਖਸ਼ ਖਰੀਦਿਆ ਉਦੋਂ ਕੱਟੀ ਖਰੀਦ ਲਈ ਸੀ ਉਧਰੋਂ ਨਾਲ, ਤੇ ਇਹ ਫਿਰ ਆਪਣੇ ਕੋਲ ਹੁਣ ਕਿੰਨਵਾਂ ਸੂਆ ਸੂਪੀ?
ਹਾਂ ਵੀਰੇ, ਹਾਂ। ਇਹ ਵੀਰੇ ਤੀਜਾ ਸੂਆ ਸੂੰਦੀ ਆ। ਇੱਕ ਇਹਦੀ ਖਾਸੀਅਤ ਹੋਰ ਹੈ, ਤੀਸਰਾ ਸੂਆ ਆਪਣੇ ਲਵੇ ਸੂਪੀ, ਇਹਨੇ ਕੱਟੀਆਂ ਹੀ ਦਿੱਤੀਆਂ ਨੇ।
ਹੂੰ, ਅੱਛਾ, ਇਹ ਤੋਂ ਪਹਿਲਾਂ ਦੋ ਕੱਟੀਆਂ ਪਹਿਲਾਂ ਵੀ ਤੇ ਤੀਜੀ ਫੇਰ।
ਹਾਂ, ਦੋ ਕੱਟੀਆਂ ਆਪਣੇ ਲਵੇ, ਉਹ ਬੂਰੇ ਰੰਗ ਦੀਆਂ ਨੇ, ਇਹ ਕਾਲੇ ਰੰਗ ਦੀ ਦਿੱਤੀ ਹੈਗੀ।
ਠੀਕ ਹੈ।
ਹਾਂ,
ਅੱਛਾ ਬਾਈ, ਕਿੰਨੇ ਦਿਨ ਹੋ ਗਏ ਅੱਜ ਤੀਜਾ ਸੂਆ ਸੂਈ ਨੂੰ?
ਇਹ ਵੀਰੇ ਰਾਤ ਹੀ ਸੂਈ ਹੈਗੀ, ਤੜਕੇ ਮੰਨ ਤੜਕੇ ਮੰਨ ਲਓ ਤਿੰਨ ਕੁ ਵਜੇ, ਰਾਤ ਕਹਿ ਲਓ ਤੜਕਾ ਕਹਿ ਲਓ।
ਹਜੇ ਰਾਤ ਹੀ। ਠੀਕ ਹੈ।
ਹਾਂ ਵੀਰੇ, ਆਪਾਂ ਨੇ ਚੌਦਾਂ ਤੋਂ ਸਾਢੇ ਚੌਦਾਂ ਕਿਲੋ ਦੁੱਧ ਦੂਸਰੇ ਸੂਏ ਚ ਹੋਇਆਗਾ, ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਅੱਛਾ, ਕੀ ਦੁੱਧ ਦਾ ਰਿਕਾਰਡ ਹੈ, ਕਿੰਨਾ ਕੁ ਦੁੱਧ ਪਾ? ਹੂੰ
ਹੁਣ ਵੀ ਆਪਾਂ ਉਨੇ ਦੁੱਧ ਦੀ ਓਟ ਦੇ ਨਾਲ ਆਪਾਂ ਚੁਆ ਸਕਦੇ ਹਾਂ, ਜੇ ਆਪਣੇ ਨਾਲ ਕੋਈ ਸਾਈ ਬਿਆਨਾ ਕਰਦਾ ਘਰੇ ਦੁੱਧ ਤਾਂ ਜ਼ਿਆਦਾ ਦਿਓ, ਪਰ ਆਪਦੀ ਸਮਝ ਮੁਤਾਬਕ ਲੈਣੀ ਆ।
ਹੂੰ
ਮੈਂ ਤਾਂ ਇਹ ਕਹਿਣਾ ਬਾਈ ਝੋਟੀ ਸੂਪੀ, ਜੇ ਕੋਈ ਸਾਈ ਬਿਆਨਾ ਕਰਕੇ ਚੋਕ ਕੇ ਲਿਜਾਣਾ ਚਾਹੁੰਦਾ ਤਾਂ ਚੋਕ ਕੇ ਲਿਜਾ ਸਕਦਾ।
ਰੇਟ ਕੀ ਰੱਖਦੇ ਹੋ ਰਣਜੀਤ ਬਾਈ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਠੀਕ ਹੈ
ਹਾਂ, ਛੱਡਦੀ ਵੀਰੇ।
ਬਾਈ, ਨਹੀਂ ਫੜ ਕੇ ਤੋਰ ਲਓ ਭਾਵੇਂ। ਸੋ ਇਹ ਦੱਸੋ ਮੱਝ ਤੁਹਾਨੂੰ ਤੋਰ ਕੇ ਦਿਖਾ ਦਈਏ। ਸੂਆ ਤੀਜਾ ਸੂਈ ਹੈ, ਫਿਰੋਜ਼ਪੁਰ ਏਰੀਏ ਚੋਂ ਕੱਟੀ ਖਰੀਦੀ ਸੀ। ਦੋ ਸੂਏ ਬਾਈ ਨੇ ਦੁੱਧ ਚੋਇਆ, ਨਾਲ ਇਹਨੇ ਦੋਨੇ ਸੂਏ ਕੱਟੀਆਂ ਪਹਿਲਾਂ ਦਿੱਤੀਆਂ, ਉਹ ਘਰੇ ਹੈਗੀਆਂ। ਤੀਜੇ ਸੂਏ ਸੂਈ ਆ ਤੇ ਕੱਟੀ ਫੇਰ ਦੇਤੀ, ਤੇ ਕੱਟੀ ਵੀ ਉਸ ਬੁੱਲ ਦੀ ਦੇਤੀ ਦੱਸੋ ਵੀ ਜਿਹਦਾ ਜਿਹਦੇ ਬੱਚੇ ਬੜੇ ਸੋਹਣੇ। ਇਹ ਤੋਂ ਪਹਿਲਾਂ ਜਿਵੇਂ ਮੈਂ ਜ਼ਿਕਰ ਕੀਤਾ, ਤੁਸੀਂ ਫੀਲਡ 'ਚੋਂ ਪਤਾ ਵੀ ਕਰੋਗੇ ਗੋਲਡਨ ਬੂਰੇ ਦੇ ਬੱਚੇ ਕਿੱਦਾਂ ਦੇ ਆਉਂਦੇ ਆ। ਨਿਸ਼ਾਨੀ ਸਾਹਮਣੇ ਆ ਦੱਸੋ, ਤੁਸੀਂ ਇਸ ਕੱਟੀ ਨੂੰ ਦੇਖੋ, ਕੱਟ ਕਿੱਡਾ ਸੋਹਣਾ ਆਇਆ ਇਹਦੇ, ਮਾਰਕਿੰਗ ਪ੍ਰੋਪਰ। ਹਾਲਾਂਕਿ ਰੱਬ ਦੇ ਰੰਗ ਹੈ ਤੇ ਰੱਬ ਦੀ ਦੇਣ ਹੈ, ਪਰ ਇਹ ਚੀਜ਼ਾਂ ਇਦਾਂ ਦੀਆਂ ਹੈ ਵੀ ਇਹ ਇਸ ਤਰ੍ਹਾਂ ਸਬੱਬੀ ਮਿਲਦੀਆਂ, ਕਿਉਂਕਿ ਮਾਰਕਿੰਗ ਪ੍ਰੋਪਰ ਆ। ਜੇ ਭਾਵੇਂ ਕੋਈ ਬਰੀਡਰ ਵੀਰ ਵੀਡੀਓ ਦੇਖ ਰਿਹਾ ਤਾਂ ਸ਼ੋਰ ਨਹੀਂ ਹੋ ਸਕਦੇ ਵੀ ਕਿਹੜੇ ਬੁੱਲ ਦਾ ਬੱਚਾ ਪ੍ਰੋਪਰ ਮਾਰਕਿੰਗ ਦਾ ਆਊਗਾ, ਪਰ ਇਹ ਤੁਹਾਡੇ ਸਾਹਮਣੇ ਰਿਜ਼ਲਟ ਆਇਆ ਹੋਇਆ, ਮਤਲਬ ਚੰਗਾ ਬੱਚਾ ਇਸ ਮੱਝ ਦੇ ਨਾਲ ਹੈ। ਜਿਹੜਾ ਭਰਾ ਖਰੀਦਣਾ ਚਾਹਵੇ, ਢਾਂਚੇ ਦੀ ਸੋਹਣੀ ਹੈ, ਪੁੜਿਆਂ 'ਚ ਅਜੇ ਟੋਏ ਪੈਂਦੇ ਆ। ਹਵਾਨਾ ਦੇਖੋ ਰਣਜੀਤ ਬਾਈ, ਇਹਦੀ ਪੂਛ ਫੜਿਓ ਮਾੜੀ। ਸੋ ਹਵਾਨਾ ਦੋਸਤੋ ਇਹਦਾ ਬਹੁਤ ਸੋਹਣਾ, ਅੱਖ ਗੁਲਾਬੀ ਬਿਲਕੁਲ ਤੁਸੀਂ ਦੇਖੋਗੇ। ਵੀਰ ਕਹਿੰਦਾ ਵੀ ਜੇ ਕੋਈ ਭਰਾ ਸਾਈ ਕਰਦਾ ਤਾਂ ਚੌਦਾਂ ਕਿਲੋ ਦੁੱਧ ਜਿਹੜਾ ਪਿਛਲੇ ਸੂਏ 'ਚ ਚੋਇਆ ਉਹਦੀ ਤਾਂ ਓਟ ਹੀ ਲੈ ਲਾਂਗੇ, ਮਤਲਬ ਉਹ ਤੁਹਾਨੂੰ ਤਿਆਰ ਕਰਕੇ ਵੀ ਦੇ ਦਿਆਂਗੇ। ਠੀਕ ਹੈ ਬਾਈ,
ਚਾਰੂ ਇੰਨੀ ਕੁ ਵੀਰੇ ਯਾਰ, ਬੰਦਾ ਪਾਉਣ ਵਾਲਾ ਚਾਹੀਦਾ। ਦੁੱਧ ਭਾਵੇਂ ਸੋਲਾਂ ਕਿਲੋ ਚੋਲੇ, ਜੇ ਖਾਵੇ ਨਾ ਪੀਵੇ ਨਾ, ਫੁੱਲ ਗਾਰੰਟੀ ਹੈ ਵੀਰੇ ਮੱਝ ਦੀ।
ਠੀਕ ਹੈ। ਅੱਛਾ ਰਣਜੀਤ ਬਾਈ, ਇਹ ਤੋਂ ਬਿਨਾਂ ਇੱਕ ਦੂਜੀ ਮੱਝ ਵੀ ਆਪਾਂ ਵੇਚਣੀ ਹੈ।
ਹਾਂ ਹਾਂ, ਉਹ ਦੂਸਰੇ ਸੂਏ ਝੋਟੀ ਹੈ ਵੀਰੇ, ਤੇ ਇਹ ਪੀ ਡੀ ਐਫ ਏ ਦੋ ਹਜ਼ਾਰ ਤੇਈ ਦੇ ਵਿੱਚ ਲੱਗੀ ਹੋਈ ਹੈ, ਛੇਵੇਂ ਨੰਬਰ ਤੇ ਬਰੀਡ ਦੇ ਵਿੱਚ, ਉਹ ਤੋਂ ਦੋ ਦੰਦ ਤੀਗੀ।
ਹੂੰ ਅੱਛਾ, ਉਦੋਂ ਦੋ ਦੰਦ ਸੀਗੀ।
ਹਾਂ, ਹੁਣ ਇਹ ਦੋ ਹਜ਼ਾਰ ਤੇਈ ਦੇ ਵਿੱਚ ਲੱਗੀ ਆ ਤੇ ਹੁਣ ਚੱਲਦਾ ਦੋ ਹਜ਼ਾਰ ਚੌਵੀ।
ਹੂੰ ਠੀਕ ਹੈ,
ਦੂਸਰੇ ਸੂਏ ਨੂੰ ਸੂਣ ਨੂੰ ਤਿਆਰ ਆ, ਦੰਦਾਂ ਦੁੰਦਾਂ ਚੋਂ ਉਮਰ ਦਾ ਆਪੇ ਬੰਦਾ ਅੰਦਾਜ਼ਾ ਲਾ ਸਕਦਾ।
ਠੀਕ ਹੈ।
ਹਾਂ,
ਅੱਛਾ ਬਾਈ, ਕਿੰਨਾ ਟਾਈਮ ਬਾਕੀ?
ਇਹਦਾ ਵੀਰੇ ਮਹੀਨਾ ਬਾਕੀ ਆ।
ਇਹ ਪਤਾ ਕਿਹੜੇ ਸਾਲ ਦੀ ਕਿ?
ਹਾਂ, ਇਹਦਾ ਪਤਾ ਵੀਰੇ, ਜਿਹੜੀ ਇਹਦੀ ਮਾਂ ਤੀ ਵੀਰੇ, ਉਹ ਆਪਾਂ ਪਿੱਛੇ ਵੱਡੀ ਮੱਝ ਵੇਚੀ ਆ ਗਈ ਪੱਪੂ ਵਾਲੀ, ਉਹ ਮੱਲ ਫਾਰਮ ਦੁਲਚੀ ਕਾ ਤੇ ਉਹਦੀ ਇਹ ਧੀ ਆ।
ਹੂੰ ਠੀਕ ਹੈ, ਠੀਕ ਹੈ,
ਤੇ ਬਾਪ ਇਹਦਾ ਬਾਈ ਮਿਹਰਾ ਪੱਟੀਆਂ ਵਾਲੀ ਬਸਤੀ, ਬਹੁਤ ਮਸ਼ਹੂਰ ਬਰੀਡਰ ਆ, ਉਹਦੇ ਸਾਨ ਦੀ ਆ, ਡਾਇਰੈਕਟਰ ਕ੍ਰਾਸਿੰਗ ਦੇ ਆ, ਵਿਦ ਪ੍ਰੂਫ ਸਾਰਾ ਕੁਝ ਆਪਾਂ ਦੇ ਸਕਦੇ।
ਠੀਕ ਠੀਕ ਹੈ। ਤੇ ਹੁਣ ਇਹ ਕਿਹੜੇ ਤੋਂ ਗੱਭਣ?
ਹੁਣ ਵੀਰੇ ਇਹ ਬੂਰੇ ਤੋਂ ਗੱਭਣ।
ਬੂਰੇ ਤੋਂ ਹੀ ਗੱਭਣ ਹੈ।
ਹਾਂ,
ਠੀਕ ਹੈ, ਇਹਦਾ ਰੇਟ?
ਫੋਨ ਤੇ ਕਰ ਲਾਂਗੇ ਵੀਰੇ।
ਠੀਕ ਹੈ।
ਹਾਂ,
ਰਣਜੀਤ ਬਾਈ, ਪਹਿਲੇ ਸੂਏ ਦੁੱਧ ਕਿੰਨਾ ਦੇਗੀ ਸੀ?
ਸਾਢੇ ਤੇਰਾਂ ਲੀਟਰ ਦੁੱਧ ਦਿੱਤਾ ਵੀਰੇ ਇਹਨੇ ਪਹਿਲਾਂ ਹੀ ਸੂਏ।
ਠੀਕ ਹੈ, ਖੋਲੀ ਬਾਈ। ਦੋਸਤੋ ਇਹਦੀ ਮਾਂ ਬੜੇ ਚੰਗੇ ਢਾਂਚੇ ਦੀ ਸੀਗੀ, ਯਾਦ ਆਊਗੀ ਸ਼ਾਇਦ, ਮੈਂ ਥੋੜਾ ਟਾਈਮ ਪਹਿਲਾਂ ਬਾਈ ਕੋਲੋਂ ਵੀਡੀਓ ਕਰਕੇ ਗਿਆ ਸੀ।
ਬਾਈ ਅੰਮ੍ਰਿਤ ਲੈ ਗਿਆ ਬਾਈ ਮਾਸਟਰ ਦੌਲੇ ਵਾਲਾ।
ਠੀਕ ਹੈ, ਠੀਕ ਹੈ।
ਹਾਂ,
ਸੋ ਦੋਸਤੋ ਤੇਜਸ ਡੇਅਰੀ ਫਾਰਮ ਵਾਲਾ ਵੀਰ ਜਿਹੜਾ ਉਹ ਬਾਈ ਖਰੀਦ ਕੇ ਲੈ ਗਿਆ, ਬਹੁਤ ਵੱਡੇ ਢਾਂਚੇ ਦੀ ਮੱਝ ਸੀਗੀ ਉਹ।
ਇਹਦਾ ਬਾਪ ਵੀ ਬਾਈ ਬਹੁਤ ਚੰਗਾ ਹੈ, ਮਿਹਰ ਪੱਟੀਆਂ ਵਾਲੀ ਬਸਤੀ ਕਹਿੰਦਾ ਕਹੋਂ ਦਾ ਬਰੀਡਰ ਆ ਬਾਈ।
ਠੀਕ ਹੈ,
ਉਹਦੇ ਸਾਨ ਦੇ ਡਾਇਰੈਕਟਰ ਕ੍ਰਾਸਿੰਗ ਦਾ ਡਾਕਟਰ ਸ਼ਮਸ਼ੇਰ ਪੱਲੇ ਮੇਘੇ ਤੋਂ ਆ, ਸਿਰ ਉਹ ਫਿਰੋਜ਼ਪੁਰ ਤੋਂ, ਉਹਨੂੰ ਪੁੱਛ ਸਕਦਾ ਬੰਦਾ।
ਠੀਕ ਹੈ। ਸੋ ਦੋਸਤੋ ਸਾਰਾ ਡਾਟਾ ਹੀ ਤੁਹਾਨੂੰ ਬਾਈ ਨੇ ਦੱਸਤਾ, ਜੋ ਇਹਦਾ ਰਿਕਾਰਡ ਹੈ, ਜੋ ਡਿਟੇਲ ਆ।
ਹਾਂ,
ਸੂਆ ਦੂਜਾ ਹੈ।
ਬਾਕੀ ਬਾਈ ਠੰਡੀ ਸੀਲ ਇੰਨੀ ਜ਼ਿਆਦਾ ਜਿੰਨੀ ਵੀ ਕਹਿ ਦੂੰ, ਮੂੰਹ ਮਾ ਪੱਟਾਂਗੇ।
ਹੂੰ ਠੀਕ ਹੈ,
ਹੁਣ ਤਾਂ ਖੈਰ ਥੋੜਾ ਜਿਹਾ ਡਰਦੀ ਆ, ਉਹ ਜਿਵੇਂ ਮਰਜ਼ੀ ਲੈ।
ਹੂੰ ਠੀਕ ਹੈ, ਸਹੀ ਹੈ ਬਾਈ, ਲੈ ਆਓ ਬਾਈ ਇੱਧਰ ਹੀ। ਸੋ ਵੈਸੇ ਦੋਸਤੋ ਇਹ ਦੁਲਚੀ ਵਾਲਿਆਂ ਦੀ ਬਾਈ ਹੋਰਾਂ ਦੀ ਬਲੱਡ ਲਾਈਨ ਨਾਲ ਵੀ ਮਿਲਦੀ ਹੈ, ਕਿਉਂਕਿ ਮੱਝ ਉਸ ਤੋਂ ਉਸ ਬਲੱਡ ਲਾਈਨ ਚੋਂ ਸੀਗੀ। ਤੇ ਇਹ ਇਹਦੀ ਤੁਹਾਨੂੰ ਡਿਟੇਲ ਦੱਸਦੀ ਹੈ। ਇਹ ਵੀ ਗੋਲਡਨ ਬੂਰੇ ਤੋਂ ਬਾਈ ਕੋਲ ਜਿਹੜਾ ਝੋਟਾ ਹੈ ਉਸੇ ਤੋਂ ਇਹ ਗੱਭਣ ਹੈ। ਹਜੇ ਮਹੀਨਾ ਦੱਸਦੇ ਸੀ ਬਾਈ ਦਾ, ਇੱਕ ਮਹੀਨਾ ਬਾਕੀ।
ਹਾਂ, ਮਹੀਨਾ ਵੀਰੇ ਸਹੀ ਉੱਤੇ ਦਿਨ ਜਿੰਨੇ ਮਰਜ਼ੀ ਲੈ ਜੇ, ਪਰ ਸਹੀ ਮਹੀਨਾ ਸੂਣ ਦਾ ਇਹ ਦਿਨ ਪੂਰੇ ਹੋਣ ਚ ਰਹਿੰਦਾ ਇਹਦਾ।
ਠੀਕ ਹੈ।
ਹਾਂ
ਤੇ ਇਧਰ ਮੱਝ ਦੋਸਤੋ ਇਹਦਾ ਸੂਈ ਸਵਾਈ ਹੈ।
ਇਹ ਤੁਹਾਨੂੰ ਬਾਈ ਥੋੜਾ ਜਿਹਾ ਦੱਸਤਾ, ਆਪਣੀ ਮਜਬੂਰੀ ਬਣ ਗਈ, ਤੁਹਾਨੂੰ ਮੈਂ ਮਜਬੂਰੀ ਕੈਮਰੇ ਆਫ ਕੈਮਰੇ 'ਚ ਦੱਸਿਆ ਹੈਗਾ, ਤਾਂ ਕਰਕੇ, ਨਹੀਂ ਆਪਣਾ ਕੋਈ ਵੇਚਣ ਦਾ ਉਹ ਨਹੀਂ ਸੀਗਾ।
ਬਿਲਕੁਲ ਸਹੀ। ਸੋ ਸੋ ਮਜਬੂਰੀ ਇਹ ਵੀ ਥੋੜਾ ਮਾਤਾ ਜਿਹੜੇ ਉਹ ਢਿੱਲੇ ਹੋ ਗਏ ਸੀਗੇ, ਦਿੱਕਤਾਂ ਆ ਜਾਂਦੀਆਂ ਕਈ ਵਾਰ, ਪਸ਼ੂ ਵੱਧ ਜਾਂਦੇ ਆ, ਕੁਛ ਕਾਰਨ ਹੁੰਦੇ ਆ। ਸੋ ਜਿਹੜਾ ਭਰਾ ਖਰੀਦਣਾ ਚਾਹਵੇ ਦੋਸਤੋ, ਇਸ ਮੱਝ ਨਾਲ ਬੜੀ ਚੰਗੀ ਕੱਟੀ ਤੇ ਆਪ ਵੀ ਇਹ ਚੰਗੇ ਦੁੱਧ ਵਾਲੀ ਹੈ, ਢਾਂਚੇ ਚੰਗੇ ਦੀ ਹੈ। ਪੇਮੈਂਟ ਜਿਹੜੀ ਉਹ ਬਾਈ ਨਾਲ ਗੱਲਬਾਤ ਕਰ ਲਓ ਵੀ ਕੀ ਮੁੱਲ ਰਹਿੰਦਾ।
ਬਾਕੀ ਦੂਸਰੀ ਗੱਲ ਵੀਰੇ ਜਗਜੀਤ ਇਹ ਆ, ਚਲੋ ਜਦੋਂ ਚੁਆਈ ਕਰਾਵਾਂਗੇ ਜਾਂ ਸਾਹਮਣੇ ਲਿਆਵਾਂਗੇ, ਅਸਲ ਤਾਂ ਲੋਕਾਂ ਨੇ ਉਦੋਂ ਸੱਚ ਮੰਨਣਾ।
ਹੂੰ
ਬਾਕੀ ਬੂਰੇ ਦੀਆਂ ਝੋਟੀਆਂ ਦੋ ਸੂਈਆਂ ਨੇ, ਦੋਏ ਚੰਗੇ ਦੁੱਧ ਤੇ ਨੇ, ਜੇ ਕਿਸੇ ਨੇ ਪੜਤਾਲ ਕਰਨੀ ਉਹ ਬਾਈ ਬਲਜਿੰਦਰ ਵੜਿੰਗ ਨੂੰ ਪੁੱਛ ਸਕਦਾ।
ਠੀਕ ਹੈ, ਬਿਲਕੁਲ।
ਹਾਂ, ਮੈਂ ਤੁਹਾਡੇ ਨਾਲ ਗੱਲ ਵੀ ਕਰੀ ਤੀ ਪਰਸੋਂ ਵੀ ਆਪਾਂ ਰਾਬਤਾ ਕਰਿਆ ਤੀ ਵੀ ਆਪਾਂ ਮੱਝ ਚਵਾ ਦਈਏ, ਇੱਕ ਬੂਰੀ ਨੀਲੀ ਆ, ਇੱਕ ਥੋੜੀ ਜਿਹੀ ਮੱਝ ਗ੍ਰੇਡਡ ਆ, ਤਾਂ ਕਰਕੇ ਐਂ ਵੀ ਗ੍ਰੇਡਡ ਆਪਾਂ ਚਵਾਈਏ ਜਾਂ ਨਾ ਚਵਾਈਏ, ਹੁਣ ਦੋ ਚਿੱਤੇ ਜੀ ਹੋਇਆ, ਪਰ ਦੁੱਧ ਉਹ ਪਹਿਲਣ ਬਾਈ ਅਠਾਰਾਂ ਕਿਲੋ ਤੇ ਚੱਲ ਰਹੀ ਆ, ਅਠਾਰਾਂ ਤੇ ਆ ਬਾਈ।
ਹੂੰ ਜਿਹੜੀ ਗ੍ਰੇਡਡ ਆ ਉਹ ਅਠਾਰਾਂ ਤੇ ਚੱਲ ਰਹੀ ਹੈ ਤੇ ਦੂਜੀ ਝੋਟੀ ਵੀ ਚੰਗੇ ਦੁੱਧ ਤੇ ਹੈ।
ਦੂਸਰੀ ਬਾਈ ਉਹਨੂੰ ਪੈਰਾਲਾਈਜ਼ ਹੋ ਗਿਆ ਦੀ, ਸਾਰੀਆਂ ਵਿਦ ਪ੍ਰੂਫ ਆ, ਵਜਨ ਉਹ ਦਿਖਾਉਣ ਲੱਗ ਗਈ ਦੀ ਝੋਟੀ ਉਹਨੂੰ ਗਠੀਆ, ਪਰ ਫਿਰ ਵੀ ਉਹ ਬਾਰਾਂ ਕਿਲੋ ਤੋਂ ਟੁੱਟੀ ਨਹੀਂ ਹੈਗੀ।
ਹੂੰ
ਹੁਣ ਵੀ ਉਹਨੂੰ ਚਾਰ ਪੰਜ ਮਹੀਨਿਆਂ ਦੀ ਸੂਈ ਆ, ਬਾਰਾਂ ਕਿਲੋ ਤੋਂ ਟੁੱਟੀ ਨਹੀਂ ਹੈਗੀ ਬਾਈ ਉਹ।
ਸਹੀ ਹੈ। ਸੋ ਦੋਸਤੋ, ਇਹ ਬਾਈ ਬਲਜਿੰਦਰ ਵੜਿੰਗ ਦੇ ਲਿੰਕ 'ਚ ਹੈ। ਕੱਲ੍ਹ ਦੀ ਗੱਲ ਬਾਈ ਨਾਲ ਪਰਸੋਂ ਹੋ ਰਹੀ ਸੀਗੀ ਵੀ ਆਪਾਂ ਚਵਾਉਣੀਆਂ ਚਾਹੀਦੀਆਂ, ਤਾਂ ਉਹਦੇ ਬਾਰੇ ਡਿਸਕਸ ਕਰ ਰਹੇ ਹਾਂ। ਹੋ ਸਕਦਾ ਫਿਊਚਰ ਦੇ ਵਿੱਚ ਤੁਹਾਨੂੰ ਲਾਈਵ ਮਿਲਕਿੰਗ ਉਹਨਾਂ ਦੀ ਦਿਖਾ ਦਈਏ। ਰਿਜ਼ਲਟ ਚੰਗੇ ਆਉਣੇ ਆ ਕਿਉਂਕਿ ਬੁੱਲ ਚੰਗਾ। ਸੋ ਤੁਹਾਡੇ ਸਾਹਮਣੇ ਦੋਸਤੋ ਬੱਚੇ ਦੇ ਤੌਰ ਤੇ ਰਿਜ਼ਲਟ ਸਾਹਮਣੇ ਆ, ਮਾਰਕਿੰਗ ਵਾਲੇ ਪੱਖ ਤੋਂ ਰਿਜ਼ਲਟ ਸਾਹਮਣੇ ਆ, ਦੁੱਧ ਵਾਲੇ ਪੱਖ ਤੋਂ ਛੇਤੀ ਰਿਜ਼ਲਟ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਕਿਉਂਕਿ ਸੂਆ ਪੈ ਜਾਣਾ। ਸੋ ਅੱਜ ਦੀ ਵੀਡੀਓ ਦੇ ਇਹ ਦੋ ਪਸ਼ੂ ਬਾਈ ਕੋਲ ਵਿਕਾਊ ਸੀਗੇ ਤੇ ਦੋਨੇ ਤੁਹਾਨੂੰ ਦੱਸਦੇ ਆ। ਬਹੁਤਾ ਇਹਨਾਂ ਬਾਰੇ ਤੁਹਾਡੇ ਸਾਹਮਣੇ ਹੀ ਬਾਈ ਨੇ ਡਿਟੇਲ ਦੱਸੀ ਹੈ, ਜੋ ਹੈ ਅਸਲੀਅਤ ਜੀ ਤੁਹਾਨੂੰ ਦੱਸਤਾ। ਵਧਾ ਚੜਾ ਕੇ ਗੱਲ ਕਰਨ ਵਾਲਾ ਸਿਸਟਮ ਜਿਹੜੇ ਵੀਰ ਨੂੰ ਮਿਲੇ ਵੇ ਆ, ਜਿਹੜੇ ਭਰਾ ਰਣਜੀਤ ਬਾਈ ਨੂੰ ਜਾਣਦੇ ਉਹਨਾਂ ਨੂੰ ਪਤਾ ਵੀ ਉੱਦਾਂ ਦੀ ਕੋਈ ਗੱਲ ਹੈ ਨਹੀਂ ਗੀ ਇੱਥੇ। ਸੋ ਤੁਸੀਂ ਜੇ ਇਸ ਰਿਕਾਰਡ ਨੂੰ ਵਧੀਆ ਸਮਝਦੇ ਹੋ ਤਾਂ ਕੰਟੈਕਟ ਜ਼ਰੂਰ ਬਾਈ ਨਾਲ ਬਣਾ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਲਈ।